ਪ੍ਰਭ ਕੈ ਸਿਮਰਨਿ ਗਰਭਿ ਨ ਬਸੈ ॥ ਪ੍ਰਭ ਕੈ ਸਿਮਰਨਿ ਦੂਖੁ ਜਮੁ ਨਸੈ। ਪ੍ਰਭ ਕੈ ਸਿਮਰਨਿ ਕਾਲੁ ਪਰਹਰੈ ॥ ਪ੍ਰਭ ਕੈ ਸਿਮਰਨਿ ਦੁਸਮਨੁ ਟਰੈ। ਪ੍ਰਭ ਸਿਮਰਤ ਕਛੁ ਬਿਘਨੁ ਨ ਲਾਗੈ ॥ ਪ੍ਰਭ ਕੈ ਸਿਮਰਨਿ ਅਨਦਿਨੁ ਜਾਗੈ। ਪ੍ਰਭ ਕੈ ਸਿਮਰਨਿ ਭਉ ਨ ਬਿਆਪੈ ॥ ਪ੍ਰਭ ਕੈ ਸਿਮਰਨਿ ਦੁਖੁ ਨ ਸੰਤਾਪੈ। ਪ੍ਰਭ ਕਾ ਸਿਮਰਨਿ ਸਾਧ ਕੈ ਸੰਗਿ ॥ ਸਰਬ ਨਿਧਾਨ ਨਾਨਕ ਹਰਿ ਰੰਗਿ। ਪ੍ਰਭ ਕੈ ਸਿਮਰਨਿ ਗਰਭਿ ਨ ਬਸੈ ॥ ਪ੍ਰਭ ਕੈ ਸਿਮਰਨਿ ਦੂਖੁ ਜਮੁ ਨਸੈ। ਪ੍ਰਭ ਕੈ ਸਿਮਰਨਿ ਕਾਲੁ ਪਰਹਰੈ ॥ ਪ੍ਰਭ ਕੈ ਸਿਮਰਨਿ ਦੁਸਮਨੁ ਟਰੈ। ਪ੍ਰਭ ਸਿਮਰਤ ਕਛੁ ਬਿਘਨੁ ਨ ਲਾਗੈ ॥ ਪ੍ਰਭ ਕੈ ਸਿਮਰਨਿ ਅਨਦਿਨੁ ਜਾਗੈ। ਪ੍ਰਭ ਕੈ ਸਿਮਰਨਿ ਭਉ ਨ ਬਿਆਪੈ ॥ ਪ੍ਰਭ ਕੈ ਸਿਮਰਨਿ ਦੁਖੁ ਨ ਸੰਤਾਪੈ। ਪ੍ਰਭ ਕਾ ਸਿਮਰਨਿ ਸਾਧ ਕੈ ਸੰਗਿ ॥ ਸਰਬ ਨਿਧਾਨ ਨਾਨਕ ਹਰਿ ਰੰਗਿ। ਪ੍ਰਭ ਕਾ ਸਿਮਰਨਿ ਸਾਧ ਕੈ ਸੰਗਿ ॥ ਸਰਬ ਨਿਧਾਨ ਨਾਨਕ ਹਰਿ ਰੰਗਿ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਸ਼੍ਰੰਖਲਾ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਪ੍ਰਭੂ ਸਿਮਰਨ ਦੀ ਆਤਮਾ, ਆਪਣੀ ਆਤਮਾ ਨੂੰ ਜੋ ਲਾਭ ਪ੍ਰਾਪਤ ਹੁੰਦੇ ਹਨ, ਆਪਣੀ ਆਤਮਾ ਜਨਮ ਮਰਨ ਦੇ ਗੇੜ ਤੋਂ ਮੁਕਤ ਹੁੰਦੀ ਹੈ, ਇਹਨੂੰ ਦੁਬਾਰਾ ਗਰਭਵਾਸ ਨਹੀਂ ਕਰਨਾ ਪੈਂਦਾ। ਪ੍ਰਭ ਕੇ ਸਿਮਰਨ ਦੂਖ ਜਮ ਨਸੈ, ਜਿਹੜਾ ਜਮਰਾਜ ਹੈ, ਆਤਮਾ ਨੂੰ ਦੰਡ ਦਿੰਦਾ ਹੈ, ਉਹ ਵੀ ਫਿਰ ਕੋਈ ਪਰੇਸ਼ਾਨੀ ਨਹੀਂ ਕਰਦਾ, ਉਹ ਵੀ ਨੱਸ ਜਾਂਦਾ ਹੈ। ਪ੍ਰਭ ਕੇ ਸਿਮਰਨ ਕਾਲ ਪਰਹਰੈ, ਜਿਹੜਾ ਮ੍ਰਿਤੂ ਹੈ ਜਾਂ ਸਮਾਂ ਹੈ, ਇਹ ਪਰਮਾਤਮਾ ਦੀ ਨਿਰੰਤਰੀ ਜੋਤ ਤੇ ਅਸਰ ਨਹੀਂ ਪਾਉਂਦਾ। ਆਪਣੀ ਆਤਮਾ ਜਦੋਂ ਪਰਮਾਤਮਾ ਨਾਲ ਲੀਨ ਹੁੰਦੀ ਹੈ, ਆਪਾਂ ਵੀ ਕਾਲ ਤੋਂ ਮੁਕਤੀ ਪ੍ਰਾਪਤ ਕਰਦੇ ਹਾਂ। ਪ੍ਰਭ ਕੇ ਸਿਮਰਨ ਦੁਸ਼ਮਣ ਟਰੇ, ਜਦੋਂ ਦ્વੈਤ ਭਾਵ ਚਲਾ ਜਾਂਦਾ ਹੈ ਤੇ ਦੁਸ਼ਮਣੀ ਦਾ ਭਾਵ ਵੀ ਸਾਰੇ ਚਲੇ ਜਾਂਦੇ ਹਨ। ਜਿਹੜੀ ਦੁਸ਼ਮਣੀ ਕਿਤੇ ਬਣਦੀ ਵੀ ਉਹ ਟਲ ਜਾਂਦੀ ਹੈ। ਪ੍ਰਭ ਸਿਮਰਤ ਕਛ ਬਿਘਨ ਨ ਲਾਗੇ, ਤੇ ਜਿਹੜੇ ਵੀ ਵਿਘਨ ਲੱਗਦੇ ਆ ਉਹ ਅਹੰਕਾਰ ਦ્વੈਤ ਕਰਕੇ ਲੱਗਦੇ ਆ। ਦ્વੈਤ ਦਾ ਜਦੋਂ ਵਿਨਾਸ਼ ਹੋ ਜਾਂਦਾ ਪ੍ਰਭੂ ਸਿਮਰਨ ਨਾਲ, ਤੇ ਵਿਘਨ ਵੀ ਆਪੇ ਹੌਲੀ ਹੌਲੀ ਸਾਰੇ ਚਲੇ ਜਾਂਦੇ ਆ, ਕੋਈ ਵਿਘਨ ਲੱਗਦਾ ਨਹੀਂ। ਪ੍ਰਭ ਕੇ ਸਿਮਰਨ ਅਨਦਿਨ ਜਾਗੇ, ਆਤਮਾ ਹਮੇਸ਼ਾ ਜਾਗਰਤ ਰਹਿੰਦੀ ਹੈ ਅਵਸਥਾ ਵਿੱਚ, ਮਾਇਆ ਦੀ ਨਿੰਦਰਾ ਵਿੱਚ ਕਦੇ ਵੀ ਨਹੀਂ ਸੌਂਦੀ। ਪ੍ਰਭ ਕੇ ਸਿਮਰਨ ਭਉ ਨਾ ਵਿਆਪੇ, ਤੇ ਏਕ ਓੰਕਾਰ ਪ੍ਰਭੂ ਦੇ ਨਾਲ ਜਦੋਂ ਆਤਮਾ ਲੀਨ ਹੁੰਦੀ ਹੈ ਤੇ ਉਸ ਨੂੰ ਫਿਰ ਕੋਈ ਵੀ ਡਰ ਕਿਸੇ ਕਿਸਮ ਦਾ ਰਹਿੰਦਾ ਨਹੀਂ। ਪ੍ਰਭ ਕੇ ਸਿਮਰਨ ਦੁੱਖ ਨ ਸੰਤਾਪੇ, ਦੁੱਖ ਸੰਤਾਪ ਤੋਂ ਵੀ ਮੁਕਤੀ ਪ੍ਰਾਪਤ ਹੁੰਦੀ ਹੈ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਤੇ ਜਦੋਂ ਭਗਤ ਜਨਾਂ ਦੇ ਆਪਾਂ ਸੰਗਤ ਕਰਦੇ ਹਾਂ, ਗੁਰੂ ਜਨਾਂ ਦੀ ਸੰਗਤ ਕਰਦੇ ਹਾਂ, ਸਾਧ ਸੰਗਤ ਕਰਦੇ ਹਾਂ, ਤੇ ਉੱਥੇ ਆਪਾਂ ਨੂੰ ਇਹ ਜਿਹੜਾ ਨਾ ਉਤਸ਼ਾਹ ਪੈਦਾ ਹੁੰਦਾ ਪ੍ਰਭੂ ਸਿਮਰਨ ਦਾ, ਤੇ ਆਪਾਂ ਨੂੰ ਉਹ ਜਿਹੜੀ ਹੈ ਨਾ ਪ੍ਰੇਰਨਾ ਮਿਲਦੀ ਹੈ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਇਹੋ ਜਿਹੀ ਸਾਧ ਸੰਗਤ ਦੇ ਵਿੱਚ ਆਪਾਂ ਨੂੰ ਪ੍ਰਭੂ ਦਾ ਸਿਮਰਨ ਕਰਨ ਦਾ ਅਵਸਰ ਪ੍ਰਾਪਤ ਹੁੰਦਾ ਹੈ। ਸਰਬ ਨਿਧਾਨ ਨਾਨਕ ਹਰਿ ਰੰਗ, ਤੇ ਹਰੀ ਨਾਮ ਦੀ ਇਹੋ ਜਿਹੀ ਵਡਿਆਈ ਹੈ ਕਿ ਜੋ ਦੁਨੀਆ 'ਚ ਆਪਾਂ ਸੁੱਖ ਸੋਚਦੇ ਹਾਂ, ਉਹ ਹਰੀ ਸਿਮਰਨ ਦੇ ਵਿੱਚ ਦੀ ਆਪਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਤੇ ਇਸ ਦੇ ਨਾਲ ਦਾਸ ਨੂੰ ਆਗਿਆ ਬਖਸ਼ੋ, ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰੋ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।